ਸਾਡੇ ਕਿਤੇ ਖੇਡਣ ਦੀਆਂ ਨੇ।
ਹੁਣ ਇਹਨੂੰ ਪਤਾ ਲੱਗ ਗਿਆ ਵੀ ਮੈਂ ਰਿਕਾਰਡਿੰਗ ਤੇ ਲਾਈ ਹੋਈ ਆ, ਹੁਣ ਢਿੱਲਾ ਪੈ ਗਿਆ। ਪਹਿਲਾਂ ਨਿੱਪਲ ਮੂੰਹ ਦੇ ਵਿੱਚ ਪਾਉਂਦਾ ਸੀਗਾ। ਹਾਂ, ਸਾਰਾ ਟਾਈਮ ਨਿੱਪਲ ਨਹੀਂ ਪਾਇਆ, ਹੁਣ ਨਿੱਪਲ ਮੂੰਹ 'ਚ।
ਨਾਨੀ ਚ ਮਸਤ ਆ, ਜੇ ਨਾਨੀ ਉੱਠ ਕੇ ਚੱਲੀ ਗਈ ਨੇ ਆਪ ਹੀ ਆਪ ਆ ਜਾਣਾ ਨਾਲ ਹੀ।
ਨਾਨੀ ਦਾ ਚੇਲਾ।
ਆਈ ਆਈ।
ਮੇਰਾ ਪੁੱਤ ਨਾਨੀ ਦਾ ਚੇਲਾ, ਜਿੱਧਰ ਨੂੰ ਨਾਨੀ ਨੇ ਜਾਣਾ ਉੱਧਰ।
ਆਈ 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 ਆਈ।
ਬੋਤਲਾਂ ਨਾਲ ਖੇਡਦਾ, ਭਾਂਡਿਆਂ ਨਾਲ ਖੇਡਦਾ, ਖਿਡੌਣੇ ਤਾਂ ਨਾ ਬਸ ਇਹਦੇ ਉਹੀ ਖਿੰਡੇ ਹੋਏ ਨੇ।
ਅੱਜ ਸਵੇਰ ਦਾ ਨਿਪਲ ਦਿੱਤਾ ਹੈ, ਹੁਣ ਨਿਪਲ ਦੇ ਰੈਡੀ ਪਿਆ ਆ। ਉਹ ਜਿਹੜੇ ਤੇਰੇ ਨਾ ਪਹਿਲਾਂ ਉਹ ਮਗਰੋਂ ਉਹਨਾਂ ਨੂੰ ਹੱਥ ਨਹੀਂ ਲਾਇਆ। ਫੇਰ ਬਾਹਲਾ ਹੀ ਉਹ ਕਰੇ, ਮੈਂ ਇੱਥੇ ਪਿਆ ਸੀ, ਧੋ ਕੇ ਦੇਤਾ, ਹੁਣ ਉਹਦੇ ਨਾਲ ਲੱਗਿਆ ਹੈ ਸਵੇਰ ਦਾ।
ਛੇ ਸੱਤ ਮਹੀਨੇ ਨਿੱਪਲ ਨਹੀਂ ਪਾਇਆ, ਉਹਨੇ ਨਿੱਪਲ ਪਾਉਂਦਾ। ਬੱਚਿਆਂ ਦੀਆਂ ਅਲੱਗ-ਅਲੱਗ ਐਕਟੀਵਿਟੀਆਂ, ਕੁਛ ਵੀ ਕਰੀ ਜਾਂਦੇ ਨੇ। Distract ਬਹੁਤ ਛੇਤੀ ਹੁੰਦੇ ਨੇ ਬੱਚੇ, ਬਹੁਤ ਛੇਤੀ ਮਾਈਂਡ ਚੇਂਜ ਕਰਦੇ ਆ।
ਹਾਂ, ਮੈਂ ਤੁਹਾਡੀ ਵੀਡੀਓ ਪਾਉਣੀ ਆ, ਵੀਡੀਓ ਪਾਉਣੀ ਆ, ਦੱਸਦੀ ਆ ਮੈਂ। ਇਹ ਇਹ ਹੋਰ ਤਾਂ ਕੁਝ ਨਹੀਂ ਖਾਂਦਾ, ਬਸ ਆਹ ਚੀਜ਼ਾਂ ਖਾਂਦਾ। ਇਹ ਸਾਡਾ ਕਾਕਾ ਨਾ, ਇੰਨਾ ਗੰਦਾ ਕਾਕਾ ਇਹ ਸਾਡਾ, ਇਹ ਚੀਜ਼ਾਂ ਖਾਂਦਾ, ਕੱਪੜੇ ਖਾਣਾ ਹੈ। ਇਹ ਗੰਦਾ ਮੰਦਾ ਇਹ ਬੁੱਗਿਆਂ 'ਚ ਪਈ ਜਾਂਦਾ ਏ। ਚੱਲੀ ਨਾਨੀ ਤੈਨੂੰ ਛੱਡ ਕੇ, ਚੱਲੀ ਚੱਲੀ ਨਾਨੀ ਤੈਨੂੰ ਛੱਡ ਕੇ। ਹਾਂ ਜੀ, ਹਾਂ ਜੀ, ਹਾਂ ਜੀ, ਗਈ ਨਾਨੀ, ਹੋ ਗਈ, ਹੋ ਗਈ, ਹੋ।